ਸੋ ਜਿਵੇਂ ਕਿ ਤੁਸੀਂ ਦੇਖਿਆ ਕਿ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਅ, ਤਕਰੀਬਨ ਤੇ ਤਕਰੀਬਨ ਸਰਬਸੰਮਤੀ ਹੋਈ ਹੈ। ਸੋ ਵਾਰਡ ਨੰਬਰ ਦੋ ਦੇ ਵਿੱਚ, ਦੋ ਨੰਬਰ ਵਾਰਡ ਦੇ ਵਿੱਚ ਕੁਛ ਕੁ ਦਾਅਵੇਦਾਰ ਸੀ ਖੜਨ ਲਈ, ਪਰ sarpanch ਸਾਹਿਬ ਦੇ ਜੋ ਨਵੇਂ sarpanch ਚੁਣੇ ਗਏ, ਉਹਨਾਂ ਦੀ ਸੂਝ-ਬੂਝ ਦੇ ਨਾਲ ਇੱਥੇ ਵੀ ਸਰਬਸੰਮਤੀ ਹੋਣ ਜਾ ਰਹੀ ਹੈ, ਅ, ਕਿਉਂਕਿ ਇੱਥੇ ਪਹਿਲਾਂ ਥੋੜਾ ਜਿਹਾ ਅ, ਜਦੋਜਹਿਦ ਹੋਈ ਸੀ ਅ, ਮੈਂਬਰੀ ਪਿੱਛੇ ਵੀ ਅਲੱਗ-ਅਲੱਗ ਦਾਅਵੇਦਾਰ ਖੜੇ ਹੋਏ ਸੀ, ਪਰ sarpanch ਸਾਹਿਬ ਨੇ ਇੱਕੋ ਹੀ ਨਿਰੋਲ ਕੰਮ ਰੱਖਿਆ ਵੀ ਪਿੰਡ ਦੇ ਵਿੱਚ ਆਪਾਂ voting ਨਹੀਂ ਕਰਨੀ ਹੈਗੀ, ਸਾਰਾ ਪਿੰਡ ਇੱਕ ਦੇ ਨਾਲ ਰਵੇ, ਇ- ਇਕ- ਇਕੱਤਰ ਹੋ ਕੇ ਰਹਿਣ। ਪਿੰਡ ਦੇ ਵਿੱਚ ਇਦਾਂ ਨਹੀਂ ਹੋਣਾ ਚਾਹੀਦਾ VOTING ਹੋਵੇ ਤਾਂ ਲੋਕਾਂ ਦਾ ਆਪਸ ਵਿੱਚ ਮੇਲ ਮਿਲਾਪ ਘਟੇ ਜਾਂ ਲੋਕਾਂ ਦਾ ਮਿਲਵਰਤਨ ਘਟੇ ਜਾਂ ਲੋਕਾਂ ਦੇ ਮੂੰਹ ਰੋਸੇ ਹੋਣ। ਉਸੇ ਲੜੀ ਦੇ ਤਹਿਤ ਵਾਰਡ ਨੰਬਰ ਦੋ ਦੇ ਵਿੱਚ ਜਸਮੇਲ ਕੌਰ ਵਾਈਫ ਆਫ ਭੋਲਾ ਸਿੰਘ, ਅ, ਉਸ ਨੂੰ ਸਰਬਸੰਮਤੀ ਨਾਲ ਅ, ਮੈਂਬਰ ਪੰਚਾਇਤ ਚੁਣਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰ, ਆਪਾਂ ਗੱਲਬਾਤ ਕਰਵਾਵਾਂਗੇ ਅ, ਪਿੰਡ ਦੇ ਪਤਵੰਤੇ ਸੱਜਣਾ ਨਾਲ।
ਮੁੱਢ ਪਿੰਡ ਦਾ ਥੰਮ ਨਗਰ ਪੰਚਾਇਤ ਦੀਆਂ, ਪਰ ਆਪਣਾ ਨਗਰ ਵਧਾਈ ਦਾ ਪਾਤਰ ਹੈ। ਪਰ ਪ੍ਰਮਾਤਮਾ ਦੀ ਕਿਰਪਾ ਹੋਈ ਆਪਣੇ ਨਗਰ ਤੇ ਵੀ ਆਪਣੇ ਨਗਰ ਨੇ ਸਰਬਸੰਮਤੀ ਨਾਲ ਭੈਣ ਕਰਮਜੀਤ ਕੌਰ ਪਤਨੀ ਜਤਿੰਦਰ ਸਿੰਘ ਨਿੰਦੀ ਨੂੰ ਪਿਆਰ ਨਾਲ ਕਹਿੰਦੇ ਆ, ਇਹਨਾਂ ਨੂੰ ਆਪਣੇ ਨਗਰ ਨੇ ਬੜੀ ਸ- ਸ- ਸਹਿਮਤੀ ਨਾਲ, ਮਰਜ਼ਾਦਾ ਨਾਲ ਗੁਰੂ ਘਰ ਦੇ ਵਿੱਚ sarpanch ਬਣਾਇਆ। ਸਾਰੇ ਵਾਰਡਾਂ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਹੋਈ, ਸਰਬਸੰਮਤੀ ਹੋ ਗਈ। ਦੋ ਵਾਰਡ ਰਹਿੰਦੇ ਸੀ, ਤੁਹਾਡੇ ਵੀ ਕੋਈ ਇਹੋ ਜਿਹੀ ਕੋਈ ਰੌਲੇ ਵਾਲਾ ਕੰਮ ਨਹੀਂ ਸੀ ਵੀ ਨਾਲ ਦੀ ਨਾਲ ਕੰਮ ਹੋਰ ਬਹੁਤ ਸੀਗੇ ਕਾਗਜ਼ਾਂ ਪੱਤਰਾਂ ਦੇ, ਤੇ ਤੁਹਾਡਾ ਵੀ ਵਾਰਡ ਵਾਲਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਮਤੀ ਦਿੱਤੀ ਆ। ਮੈਂ ਧੰਨਵਾਦ ਕਰੂੰਗਾ ਸਪੈਸ਼ਲ ਗੁਰਮੁਖ ਸਿੰਘ ਦਾ, ਜਿਹੜਾ ਉਹ ਵੀ ਕੈਂਡੀਡੇਟ ਸੀ, ਬਾਈ ਗੋਰਾ ਇਹ ਵੀ ਕੈਂਡੀਡੇਟ ਸੀ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਵੀ ਇਹਨਾਂ ਨੇ ਸਮਰਥਨ ਦਿੱਤਾ ਵੀ ਕੋਈ ਗੱਲ ਨਹੀਂ, ਅਸੀਂ ਚਾਹੁੰਦੇ ਆ ਵੀ ਇਹ ਵਾਰਡ ਦੇ ਵਿੱਚ ਵੀ ਸਰਬਸੰਮਤੀ ਦਾ ਮੈਂਬਰ ਬਣੇ, election ਨਾ ਹੋਵੇ, ਕਿਉਂਕਿ ਸ- punjab ਸਰਕਾਰ ਵੱਲੋਂ ਗ੍ਰਾਂਟ ਦਿੱਤੀ ਜਾਣੀ ਹੈ ਸਰਬਸੰਮਤੀ ਦੀ ਤੇ ਉਸ ਪਿੰਡ 'ਚ ਚੋਣ ਜਾਬਤਾ, ਕੋਡ ਆਫ ਕੰਡਕਟ ਨਹੀਂ ਲਾਗੂ ਹੋਣਾ। ਆਪਣਾ ਨਗਰ ਬਹੁਤ ਵਧਾਈ ਦਾ ਪਾਤਰ ਹੈ ਤੇ ਮੈਂ ਵਧਾਈ ਦਿੰਦਾ ਜਤਿੰਦਰ ਸਿੰਘ ਨਿੰਦੀ ਬਾਈ ਬੈਠਾ, ਭੈਣ ਕਰਮਜੀਤ ਹੋਣਾਂ ਨੂੰ, ਜਿਨ੍ਹਾਂ ਨੇ ਆਹ ਵਾਰਡ ਦਾ ਵੀ ਮੈਂਬਰ ਸਰਬਸੰਮਤੀ ਨਾਲ ਜਸਮੇਲ ਕੌਰ ਪਤਨੀ ਭੋਲਾ ਸਿੰਘ ਕਹਿੰਦੇ ਪਿਆਰ ਨਾਲ, ਇਸ ਵਾਰਡ ਦੇ ਵਿੱਚ ਤੁਸੀਂ ਸਰਬਸੰਮਤੀ ਨਾਲ ਮੈਂਬਰ ਚੁਣਿਆ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਬਾਈ ਪਿੱਛੇ ਨੂੰ ਹੋਏ ਮਾੜਾ ਮਾੜਾ।
ਬੋਲੇ ਸੋ ਨਿਹਾਲ। ਸਰਪੰਚ ਸਾਹਿਬ ਤੁਹਾਨੂੰ ਵਧਾਈਆਂ ਵੀਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬਾਦੋ ਬਾਦੋ ਸਰਪੰਚ ਸਾਹਿਬ ਦੇ ਬਾਦੋ ਕੋਈ ਨਹੀਂ।
ਆ ਬਾਹਰ ਹੋਰ ਇਹਨਾਂ ਦੇ ਪਵਾ ਦਿਓ।
ਓਏ ਇੱਧਰ ਜਾ ਕੇ, ਓਏ ਇੱਧਰ ਨੂੰ ਕਮਾਈ ਮਾੜੀ ਜਿਹੀ ਬਾਈ ਓਏ। ਬੋਲੇ ਸੋ ਨਿਹਾਲ।
ਆਪ ਵੀ ਕਿਹੜਾ ਭਾਈ ਆ ਲਾ ਕੋਈ ਨਹੀਂ, ਸਾਰੇ ਖੜੋ ਖੜੋ। ਘਰ ਦੇ ਵਿੱਚ ਜਿਵੇਂ ਗੁਰਮੁਖ ਸਿੰਘ ਤੇ ਗੋਰਾ ਸਿੰਘ ਤੇ ਨਾਲ ਰੂਪ ਸਿੰਘ ਵੀ ਪਹਿਲਾਂ ਸੇਵਾ ਕਰਨਾ ਚਾਹੁੰਦਾ ਸੀ, ਇਹ ਪਿੱਛੇ ਬੈਠਾ ਸੀ, ਠੀਕ ਹੈ। ਰੂਪ ਸਿੰਘ ਦਾ ਵੀ ਅਸੀਂ sarpanch ਸਾਹਿਬ ਵੱਲੋਂ ਤੇ ਸਾਰੇ ਨਗਰ ਵੱਲੋਂ, ਵਾਰਡ ਵੱਲੋਂ ਧੰਨਵਾਦ ਕਰਦੇ ਹਾਂ ਵੀ ਜਿਹਨੇ ਇਹਨੇ ਵੀ ਸਹਿਮਤੀ ਦਿੱਤੀ ਹੈ, ਠੀਕ ਹੈ। ਸਾਰੇ ਜਣੇ ਗੱਜ ਕੇ ਫਤਿਹ ਬੁਲਾ ਦਿਓ, ਵਧਾਈਆਂ ਦਿੰਦੇ ਆ ਦੁਬਾਰਾ ਸਾਰੇ ਵਾਰਡ ਨੂੰ। ਬਹੁਤ ਚੰਗਾ ਉਪਰਾਲਾ ਕੀਤਾ। ਇੱਕ ਵਾਰਡ ਰਹਿ ਗਿਆ, ਵਾਹਿਗੁਰੂ ਕਿਰਪਾ ਕਰੂ, ਦਸਾਂ ਵੀਹ ਮਿੰਟ ਚੋਂ ਵੀ ਫਾਈਨਲ ਹੋ ਜੂ। ਬੋਲੇ ਸੋ ਨਿਹਾਲ।
ਉਹ ਇੰਨਾ ਕੁ ਤਾਂ ਹੁੰਦਾ ਹੀ ਹੈ। ਰੂਪ ਰੂਪ ਬਾਈ। ਸੋ ਜਿਵੇਂ ਕਿ ਤੁਸੀਂ ਦੇਖਿਆ ਕਿ ਵਾਰਡ ਨੰਬਰ ਦੋ ਦੇ ਵਿੱਚ ਵੀ ਅ, ਤਿੰਨ ਕੈਂਡੀਡੇਟ ਐਲੀਜੀਬਲ ਸੀਗੇ ਜੋ ਕਿ ਅ, ਸੇਵਾ ਨਿਭਾਉਣੀ ਚਾਹੁੰਦੇ ਸੀ ਐਜ ਏ ਮੈਂਬਰ ਪੰਚਾਇਤ, ਪਰ ਕੁਝ ਕਾਰਨਾਂ ਕਰਕੇ ਕਿਉਂਕਿ ਮੈਂਬਰ ਤਿੰਨ ਹੋ ਗਏ ਸੀ, sarpanch ਸਾਹਿਬ ਦੀ ਸੂਝ-ਬੂਝ ਨਾਲ ਜਾਂ ਇਸ ਇਲਾਕੇ ਦੇ ਜਾਂ ਇੱਥੋਂ ਦੇ ਵੋਟਰਾਂ ਦੀ ਸੂਝ-ਬੂਝ ਨਾਲ ਇੱਥੇ ਵੀ ਸਰਬਸੰਮਤੀ ਨਾਲ ਮੈਂਬਰ ਪੰਚਾਇਤ ਚੁਣੇ ਗਏ ਜਸਮੇਲ ਕੌਰ ਵਾਈਫ ਆਫ ਭੋਲਾ ਸਿੰਘ। ਸੋ ਉਹਨਾਂ ਤਿੰਨਾਂ, ਜਿਵੇਂ ਬਾਈ ਗੋਰਾ ਕਹਿੰਦੇ ਆ ਜਾਂ ਗੁਰਮੁਖ ਸਿੰਘ ਪੰਚਾਇਤ ਮੈਂਬਰ ਤੇ ਬਾਈ ਰੂਪ ਸਿੰਘ, ਤਿੰਨੇ ਕੈਂਡੀਡੇਟਾਂ ਨੇ ਇਸ ਪਰਿਵਾਰ ਤੇ ਸਹਿਮਤੀ ਦਿੱਤੀ। ਬਹੁਤ ਬਹੁਤ ਵਧਾਈ ਦੇ ਪਾਤਰ ਹੈ ਇਹ ਤਿੰਨੇ ਕੈਂਡੀਡੇਟ ਤੇ ਸਾਰੇ ਇਸ ਵੋਟਰ ਆ ਜਿਹੜੇ ਦੋ ਨੰਬਰ ਵਾਰਡ ਦੇ, ਸਾਰੇ ਵਧਾਈ ਦੇ ਪਾਤਰ ਆ, ਸਰਬਸੰਮਤੀ ਨਾਲ ਚੁਣੇ ਗਏ ਆ। ਤਕਰੀਬਨ ਤੇ ਤਕਰੀਬਨ ਪੂਰੇ ਪਿੰਡ ਦੇ ਵਿੱਚ ਸਰਬਸੰਮਤੀ ਕੀਤੀ ਜਾ ਰਹੀ ਹੈ। sarpanch ਸਾਹਿਬ ਇਸ ਚੀਜ਼ ਦੇ ਵਧਾਈ ਦੇ ਪਾਤਰ ਨੇ।